ਅੱਛਾ, ਕਿ ਦੁਆਬੇ ਦੇ ਵਿੱਚ ਮੇਲੇ ਬਹੁਤ ਹੁੰਦੇ ਨਾ, ਜਗ੍ਹਾ ਬਹੁਤ ਹੈ ਨਾ, ਜ- ਜਠੇਰੇ ਬਹੁਤ ਨੇ ਹਨਾ, ਉਹਦਾ ਵੀ ਫਾਇਦਾ ਹੋ ਜਾਂਦਾ।
ਮੈਂ ਨਹੀਂ, ਉਹਦਾ ਫਾਇਦਾ ਦੇਖੋ ਜੀ, ਜੇ ਮਤਲਬ ਉਹ ਇੰਨੇ ਮੇਲੇ ਨਾ ਹੋਣ, ਜਗਰਾਤੇ ਨਾ ਹੋਣ, ਅਤੇ ਕਲਾਕਾਰ ਭੁੱਖੇ ਮਰ ਜਾਣ ਜੀ।
ਹੂੰ
ਆਹ ਵਿਆਹਾਂ ਦੇ ਤਾਂ ਪੰਜ ਸੱਤ ਹੀ ਲਾਉਂਦੇ ਆ ਕਲਾਕਾਰ ਪ੍ਰੋਗਰਾਮ, ਬਾਕੀ ਗੱਲਾਂ ਹੀ ਆ ਵੀ ਜਿੱਦਾਂ ਬਾਵੇ ਹੁਣੀ ਹੋ ਗਿਆ, ਜਵੰਦੇ ਹੁਣੀ ਹੋ ਗਏ, ਹੈ ਨਾ, ਮੁੰਡਾ ਜੱਸ ਬਾਜਵਾ ਆ ਜਾਂ ਵਾਰਸ ਭਾਜੀ ਹੁਣੀ ਆ, ਪੰਜ ਸੱਤ ਬੰਦੇ ਆ ਜਿਹੜੇ ਵਿਆਹਾਂ ਦੇ ਪ੍ਰੋਗਰਾਮ ਲਾਉਂਦੇ ਆ, ਅਤੇ ਬਾਕੀ ਜਿਹੜੇ ਦੂਜੇ ਸੂਫੀ ਗਾਉਂਦੇ ਜਾਂ ਕੁਛ ਗਾਉਂਦੇ ਆ, ਉਹ ਤਾਂ ਮਰ ਜਾਣ, ਹੈ ਨਾ।
ਹੂੰ ਹੂੰ ਹੂੰ
ਇਹ ਮੇਲੇ ਵਜਾਈ ਜਾਂਦੇ ਆ, ਮੇਲੇ ਹੋ ਗਿਆ, ਦਰਬਾਰ ਹੋ ਗਏ, ਜਿਹੜੇ ਜਾਗਰਣ ਹੋ ਗਏ, ਅਤੇ ਇਹ ਕਮਾਈ ਦਾ ਸਾਧਨ ਆ ਜੀ।
ਹੂੰ ਹੂੰ।
ਦੂਜੇ ਕੰਮ ਤਾਂ ਨਹੀਂ, ਵਿਆਹਾਂ ਵਾਲੇ ਕਲਾਕਾਰ ਤਾਂ ਨਹੀਂ
ਨਹੀਂ, ਕੋਈ ਹਾਰੀ ਸਾਰੀ ਬਾਰਾਂ ਬਾਰਾਂ ਲੱਖ, ਅਠਾਰਾਂ ਅਠਾਰਾਂ ਲੱਖ ਰੇਟ ਵੀ ਨਹੀਂ ਦੇ ਸਕਦਾ।
ਨਹੀਂ ਦੇ ਸਕਦਾ। ਹਾਂਜੀ,
ਇੰਨੇ 'ਚ ਤੇ ਉਹ ਮੇਲਿਆਂ ਦੇ ਵਿੱਚ ਮਿਲ ਅੱਠ ਨੌ ਸਿੰਗਰ ਗਾ ਸਕਦੇ ਨੇ, ਵੈਰਾਈਟੀ ਵਾਧੂ।
ਦੇਖੋ ਜੀ, ਹਾਂਜੀ ਹਾਂਜੀ, ਇਹ ਦੇਖੋ ਜੀ, ਹਰ ਤਰ੍ਹਾਂ ਦੇ ਲੋਕ ਆ, ਰੁਪਈਏ ਵਾਲੇ ਵੀ ਆ, ਦਸਾਂ ਵਾਲੇ ਵੀ ਆ, ਸੌ ਵਾਲੇ ਵੀ ਆ ਨਾ।
ਹੂੰ
ਜੇ ਤੋਂ ਰੁਪਈਆ ਉਹਨੂੰ ਰੁਪਈਏ ਵਾਲਾ ਸੱਦਣਾ, ਦਸਾਂ ਵਾਲੇ ਦਸਾਂ ਵਾਲਾ, ਸੌ ਨੇ ਸੌ ਵਾਲਾ ਸੱਦਣਾ।
ਹੂੰ ਹੂੰ ਹੂੰ
ਅਤੇ ਉਹ ਕਲਾਕਾਰ ਵੀ ਉੱਦਾਂ ਦੇ ਹੋ ਗਏ ਆ, ਕਲਾਕਾਰਾਂ ਦੇ ਵੀ ਲੈਵਲ ਬਣ ਗਏ ਆ ਵੀ ਅਸੀਂ ਪੰਦਰਾਂ ਲੈਣਾ ਤਾਂ ਪੰਦਰਾਂ ਹੀ ਲੈਣਾ, ਅਤੇ ਲੋਕੀ ਭਰਦੇ ਵੀ ਆ। ਅਤੇ ਜਿਹਨੂੰ ਪੰਜਾਹ ਹਜ਼ਾਰ ਲੈਣਾ, ਇੱਕੀ ਹਜ਼ਾਰ ਲੈਣਾ, ਲੱਖ ਲੈਣਾ, ਉਹ ਵੀ ਹੈਗੇ ਆ ਜੀ।
ਭਰਦੇ ਆ। ਹੂੰ ਹੂੰ।
ਹਰ ਤਰ੍ਹਾਂ ਦਾ ਇੱਥੇ ਪੰਜਾਬ ਸਾਰਾ ਕੁਛ ਮਿਲਦਾ ਜੀ।